ਮੇਰਾ ਨਾਮ ਰਜੇਸ਼ ਕੁਮਾਰ ਸੱਚਰ ਹੈ। ਮੈਂ ਜੈਲਦਾਰਾ ਪੰਚਾਇਤ 'ਚ ਮੇਰਾ ਵਸਨੀਕ ਹਾਂ, ਮੈਂ ਜੈਲਦਾਰਾ ਪੰਚਾਇਤ ਦਾ। ਮੈਂ ਵੇਖਿਆ ਵਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਵਾ, ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਅੱਜ ਤੋਂ 12 ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ, ਉਦੋਂ ਵੀ 8 ਜਣੇ ਖਲੋਤੇ ਸੀਗੇ, ਸਰਪੰਚ ਖਲੋਤੇ ਸੀ ਜੈਲਦਾਰਾ ਪੰਚਾਇਤ ਚੋਂ। ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ ਸੀ, ਸੱਤਾਂ ਦੇ ਰੱਦ ਕਰ ਦਿੱਤੇ ਗਏ ਸੀਗੇ। ਉਹ ਫਿਰ ਮੈਂ ਮਾਨਯੋਗ ਹਾਈ ਕੋਰਟ ਹਰਿਆਣਾ ਰਿਟ ਕੀਤੀ ਸੀ, ਉਹ ਇਲੈਕਸ਼ਨ ਹੀ ਕੈਂਸਲ ਹੋ ਗਈ 12 ਸਾਲ ਪਹਿਲਾਂ ਜਿਹੜੀ ਹੋਈ ਸੀਗੀ। ਹੁਣ ਮੈਂ ਦੁਬਾਰਾ ਸਾਰੀ ਇਹਨਾਂ ਨੇ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਮਜ਼ਦ ਕੀਤੇ ਨੇ। ਮੈਂ ਚਾਹੁੰਦਾ ਕਿ ਸਾਰਿਆਂ ਦੇ ਕੀਤੇ, ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ। ਸਾਰੇ ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ। ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੰਨਾ ਫੋਨ ਮਾਰਿਆ ਬੀਡੀਓ ਸਾਹਿਬ ਨੂੰ, 3-4 ਦਿਨ ਹੋ ਗਏ, ਬੀਡੀਓ ਸਾਹਿਬ ਚੰਡੀਗੜ੍ਹ ਨੇ, ਬੀਡੀਓ ਸਾਹਿਬ ਦਫ਼ਤਰ ਕੋਈ ਨਹੀਂ ਹੈਗਾ। ਸੈਕਟਰੀ ਸਾਹਿਬ ਆ ਤੇ ਸੈਕਟਰੀ ਸਾਹਿਬ ਦਫ਼ਤਰ ਨਹੀਂ ਬੈਠੇ ਹੋਏ, ਸੈਕਟਰੀ ਸਾਹਿਬ ਦਾ ਸੁੱਚ ਬੰਦ ਹੈ। ਔਰ ਚੁੱਲ੍ਹਾ ਟੈਕਸ ਜਿਹੜਾ ਵਾ ਸਿਰਫ ਇਹਨਾਂ ਨੂੰ ਆਪਣੀ ਪਾਰਟੀ ਨੂੰ ਦਿੱਤਾ ਗਿਆ, ਬਾਕੀ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ। ਔਰ ਉਹਦੇ ਇਵਜ਼ ਦੇ ਵਿੱਚ ਸਾਰੇ ਲੋਕਾਂ ਨੇ ਉੱਥੇ ਐਫੀਡੇਵਿਟ ਲਾਇਆ, ਕੋਈ 50-50 ਦੇ ਨਾਲ ਐਫੀਡੇਵਿਟ ਲਾਇਆ ਵਾ, ਕੋਈ 100 ਦਾ ਐਫੀਡੇਵਿਟ ਲਾਇਆ ਵਾ। ਉਸ ਤੋਂ ਇਲਾਵਾ ਫਿਰ ਲੋਕਾਂ ਨੇ ਬੈਂਕ ਡਰਾਫਟ ਲਾਏ, ਕੋਈ 7 ਰੁਪਏ 10 ਰੁਪਏ, ਜਿੱਦਾਂ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਇਹਨਾਂ 7 ਰੁਪਏ 10 ਰੁਪਏ ਬਕਾਇਆ ਕੱਢ ਕੇ ਸਾਰੀ ਰੱਦ ਕਰ ਦਿੱਤੇ ਗਏ ਸੀਗੇ। ਲੋਕਾਂ ਨੇ 7 ਰੁਪਏ ਦੇ ਸਾਲ ਦੇ ਹਿਸਾਬ ਨਾਲ 150, 200-200 ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵੱਖਰੇ ਲਾਏ ਹੋਏ ਨੇ ਉੱਥੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੇਰੀ ਬੇਨਤੀ ਇੱਕੋ ਹੀ ਹੈ ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਔਰ ਇਲੈਕਸ਼ਨ ਹੋਣ ਸਾਰੇ, ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ। ਐਵੇਂ ਪਾਰਟੀ ਬਾਜੀ, ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਆਹ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ? ਬਿਲਕੁਲ ਹੀ ਸਾਫ਼ ਕਰਤਾ, ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ, ਉਹਦੇ ਨਾਲ ਇਲੈਕਸ਼ਨ ਕਰੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜਿਆਂ ਨੂੰ ਦਿਓ ਨਾ।
ਹਲਕਾ ਤਾਂ ਇਹ ਗੱਲ ਕਹਿ ਰਿਹਾ ਵੀ ਹਰ ਇੱਕ ਇਲੈਕਸ਼ਨ ਲੜਨ ਦਾ ਹੱਕ ਆ।
ਹਾਂਜੀ। ਪਰ ਹੱਕ ਆ, ਵੇਖੋ ਜੀ, ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ, ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ, ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਗਏ, ਇੱਕ ਵੀ ਕਾਂਗਰਸੀ ਤਾਂ ਨਹੀਂ ਰਿਹਾ, ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਗਏ, ਉਹ ਬਾਕੀ ਤਾਂ ਤੇਰੇ ਸਾਰੇ ਰੱਦ ਕਰ ਦਿੱਤੇ ਗਏ।
ਤੇ ਫਿਰ ਵੀ ਰੱਦ ਕਰਦੇ ਨੇ ਕਾਗਜ਼, ਤੇ ਫਿਰ ਕੀ ਤੁਹਾਡਾ ਐਕਸ਼ਨ ਹੋਏਗਾ ਅਗਲਾ?
ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤਾਂ ਇਲੈਕਸ਼ਨ ਕੈਂਸਲ ਕਰਾਈ ਸੀਗੀ। ਅਸੀਂ ਤੇ ਇਹਨਾਂ ਦੀ ਉਡੀਕ ਹੀ ਹੈ 10 ਤਰੀਕ ਨੂੰ, ਇੱਥੇ ਬਾਹਰ ਲਿਸਟਾਂ ਲਾ ਲਓ। ਹਾਈ ਕੋਰਟ ਦਾ ਰੁਖ ਹੈ, ਪਹਿਲਾਂ ਹੀ ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋਏ ਨੇ, ਤੇ ਕੋਈ ਗੱਲ ਨਹੀਂ, ਫਿਰ ਰੱਦ ਹੋਣਗੇ ਤੇ ਫਿਰ ਕਰ 12 ਸਾਲ ਬਾਅਦ ਇਲੈਕਸ਼ਨ ਹੋਈ ਹੈ।
12 ਸਾਲ ਬਾਅਦ ਅੱਗੇ ਇਲੈਕਸ਼ਨ
ਪਹਿਲਾਂ ਵੀ ਅੱਠ ਸਰਪੰਚ ਖਲੋਤੇ ਸੀਗੇ, ਸੱਤਾਂ ਦੇ ਕਾਗਜ਼ ਰੱਦ ਕੀਤੇ ਗਏ ਸੀਗੇ। ਕੱਲੇ ਨੂੰ ਨੋਮੀਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ, ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ। ਹੁਣ ਮੈਂ ਕਹਿੰਦਾ ਵਾਂ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਅਕਾਲੀ ਦਲ ਹੋਏ, ਕੋਈ ਹੋਏ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ, ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ। ਜਿਹਦਾ ਹੈਗਾ ਵਾ, ਜਿਹਦਾ ਹੱਕ ਬਣਦਾ ਉਹ ਆਪਣਾ, ਜਿਹਦੇ ਲੋਕ ਚਾਹੁੰਦੇ ਨੇ, ਉਹੀ ਹੀ ਅੱਗੇ ਆਏ ਤੇ ਉਹੀ ਹੀ ਕੰਮ ਕਰੇ। ਕਲਾਨੌਰ ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ, 1700-1800 ਕਿੱਲਾ ਪੈਲੀ ਆ, 12 ਸਾਲ ਇਲੈਕਸ਼ਨ ਹੀ ਹੋਏ ਆ, ਜਿਹੜਾ ਆ ਲੁੱਟ ਕੇ ਖਾ ਗਿਆ। ਮੈਂ ਫਿਰ ਬੇਨਤੀ ਕਰਨਾ, ਬਹੁਤ ਮਾੜਾ ਹਾਲ ਆ ਕਲਾਨੌਰ, ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਚਾਇਤ ਕਲਾਨੌਰ ਦੀ ਹੈ ਜੀ।